ਇਹਦੀ ਮੇਰੀ ਮੰਗ ਹੈ ਕਿ ਕਰਤਾਰਪੁਰ ਸਾਹਿਬ ਲੰਘਾ ਵੀ ਜਿਹੜਾ ਖੁੱਲਣਾ ਚਾਹੀਦਾ ਤੇ ਵਾਗਾ ਬਾਰਡਰ ਜਿਹੜਾ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ ਉਹ ਖੁੱਲਣਾ ਚਾਹੀਦਾ ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ ਜਿਹੜਾ ਕਰਤਾਰਪੁਰ ਲੰਘਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ ਤੇ ਜਿੱਥੇ ਵੀ ਸਿੱਖ ਵਸਦੇ ਆ ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ ਤੇ ਡੇਰਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ ਸੋ ਲੰਘੇ ਨੂੰ ਤੂੰ ਤ ਜਿਹੜਾ ਖੁੱਲਣਾ ਚਾਹੀਦਾ ਉਦ ਵਾਗਾ ਬਾਰਡਰ ਜਿਹੜਾ ਜਲਦੀ ਤੋਂ ਜਲਦੀ ਖੁੱਲਣਾ ਚਾਹੀਦਾ ਜਿਹੜਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ ਪੰਜਾਬ ਦੇ ਅੰਦਰ ਸਾਡੀਆਂ ਪਹਿਲਾਂ ਵੀ ਸੱਬੀਆਂ ਵਗੈਰਾ ਜਾਂਦੀਆਂ ਸੀਗੀਆਂ ਜਦੋਂ ਖੁੱਲ ਜਾਊਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ ਸਾਡੇ ਪੰਜਾਬ ਨੂੰ ਹੋਊਗਾ ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ ਸਾਨੂੰ ਵੀ ਉਹਦਾ ਮਸਲੇ ਨੂੰ ਬਹੁਤ ਫਾਇਦਾ ਹੈ ਅੱਜ ਤਾਂ ਕਾਫੀ ਤਣਾਅ ਹੀ ਤੇ ਹੁਣ ਕਿਵੇਂ ਦਾ ਮਾਹੌਲ ਬਣ ਗਿਆ ਇਹ ਨਹੀਂ ਠੀਕ ਹੈ ਸ਼ਾਂਤੀ ਹੈ ਦੇਖੋ ਠੀਕ ਹੈ ਹੁਣ ਮਾਹੌਲ ਠੀਕ ਹੋ ਗਿਆ ਮੇਰੀ ਮੇਰੀ ਮੰਗ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਜਿਹੜਾ ਖੁੱਲਣਾ ਚਾਹੀਦਾ ਤੇ ਵਾਗਾ ਬਾਰਡਰ ਜਿਹੜਾ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ ਉਹ ਖੁੱਲਣਾ ਚਾਹੀਦਾ ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ ਜਿਹੜਾ ਕਰਤਾਰਪੁਰ ਲੰਗਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ ਤੇ ਜਿੱਥੇ ਵੀ ਸਿੱਖ ਵਸਦੇ ਆ ਉਹ ਬੁਲੰਦ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਆ ਇੱਥੇ ਡੇਰਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ ਸੋ ਲੰਘੇ ਨੂੰ ਤੁੰਤ ਜਿਹੜਾ ਖੁੱਲਣਾ ਚਾਹੀਦਾ ਬਦ ਵਾਗਾ ਬਾਰਡਰ ਜਿਹੜਾ ਜਲਦੀ ਤੋਂ ਜਲਦੀ ਖੁੱਲਣਾ ਚਾਹੀਦਾ ਜਿਹੜਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ ਪੰਜਾਬ ਦੇ ਅੰਦਰ ਸਾਡੀਆਂ ਪਹਿਲਾਂ ਵੀ ਸੱਬੀਆਂ ਵਗੈਰਾ ਜਾਂਦੀਆਂ ਸੀਗੀਆਂ ਜਦੋਂ ਖੁੱਲ ਜਾਊਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ ਸਾਡੇ ਪੰਜਾਬ ਨੂੰ ਹੋਊਗਾ ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ ਸਾਨੂੰ ਵੀ ਉਹਦਾ ਅੰਮਸਾ ਨੂੰ ਬਹੁਤ ਫਾਇਦਾ ਹੈ ਅੱਜ ਤਾਂ ਕਾਫੀ ਤਣਾਅ ਹੀ ਤੇ ਹੁਣ ਕਿਵੇਂ ਦਾ ਮਾਹੌਲ ਦੀ ਹੈ ਨਹੀਂ ਠੀਕ ਹੈ ਸ਼ਾਂਤੀ ਹੈ ਦੇਖੋ ਠੀਕ ਹੈ ਹੁਣ ਮਾਹੌਲ ਠੀਕ ਹੋ ਗਿਆ ਮੇਰੀ ਮੇਰੀ ਮੰਗ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਜਿਹੜਾ ਖੁੱਲਣਾ ਚਾਹੀਦਾ ਤੇ ਵਾਗਾ ਬਾਰਡਰ ਜਿਹੜਾ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ ਉਹ ਖੁੱਲਣਾ ਚਾਹੀਦਾ ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ ਜਿਹੜਾ ਕਰਤਾਰਪੁਰ ਲਾਂਘਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ ਤੇ ਜਿੱਥੇ ਵੀ ਸਿੱਖ ਵਸਦੇ ਆ ਉਹ ਬਹੁਤ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਆ ਇਹ ਦედა ਦਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ ਸੋ ਲਾਂਘੇ ਨੂੰ ਤੂੰ ਤ ਜਿਹੜਾ ਖੋਲਣਾ ਚਾਹੀਦਾ ਉਹ ਵਾਗਾ ਬਾਰਡਰ ਵੀ ਜਿਹੜਾ ਜਲਦੀ ਤੋਂ ਜਲਦੀ ਖੋਲਣਾ ਚਾਹੀਦਾ ਜਿਹੜਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ ਪੰਜਾਬ ਦੇ ਅੰਦਰ ਸਾਡੀਆਂ ਪਹਿਲਾਂ ਵੀ ਸੱਬੀਆਂ ਵਗੈਰਾ ਜਾਂਦੀਆਂ ਸੀਗੀਆਂ ਜਦੋਂ ਖੁੱਲ ਜਾਊਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ ਸਾਡੇ ਪੰਜਾਬ ਨੂੰ ਹੋਊਗਾ ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ ਸਾਨੂੰ ਵੀ ਉਹਦਾ ਮੱਸਾ ਨੂੰ ਬਹੁਤ ਫਾਇਦਾ ਹੈ ਅੱਜ ਨਾਲ ਕਾਫੀ ਤਣਾਅ ਸੀ ਤੇ ਹੁਣ ਕਿਵੇਂ ਦਾ ਮਾਹੌਲ ਬੀ ਬਿਲਕੁਲ ਠੀਕ ਹੈ ਸ਼ਾਂਤੀ ਹੈ ਦੇਖੋ ਠੀਕ ਹੈ ਹੁਣ ਮਾਹੌਲ ਠੀਕ ਹੋ ਗਿਆ